ਮਾਰ ਦੋ ਮਾਰ। ਇਹਨਾਂ ਸਾਰਿਆਂ ਕੋ ਪਿਸਤੌਲ ਆ ਤੇ ਬੋਬੀ ਨੇ ਆਣ ਕੇ ਮੇਰੀ ਨੌਂ ਦੇ ਸਿੱਧੀ ਗੋਲੀ ਮਾਰ।
ਚਾਰ ਮਹੀਨੇ ਦੀ ਗਰਭਵਤੀ ਔਰਤ ਨੂੰ ਦਿਨ ਦਿਹਾੜੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਔਰਤ ਦੇ ਗੋਲੀ ਵੱਜਣ ਦੀ ਵੀਡੀਓ ਵੀ ਬਣਾ ਲਈ ਗਈ, ਜਿਸ ਨੂੰ ਖੁਦ ਮ੍ਰਿਤਕ ਔਰਤ ਨੇ ਆਪਣੇ ਫੋਨ 'ਚ ਰਿਕਾਰਡ ਕੀਤਾ ਹੈ।
ਮਾਰ ਦੋ ਮਾਰ।
ਤੇ ਤਰਨਤਾਰਨ ਦੇ ਪੱਟੀ ਦੀ ਸਾਂਸੀਆਂ ਬਸਤੀ 'ਚ ਦਿਨ ਦਿਹਾੜੇ ਇੱਕ ਗਰਭਵਤੀ ਔਰਤ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕਾ ਦੀ ਪਹਿਚਾਣ ਚੌਵੀ ਸਾਲਾ ਸੁਨੀਤਾ ਰਾਣੀ ਪਤਨੀ ਰਾਜਾ ਸਿੰਘ ਵਜੋਂ ਹੋਈ ਹੈ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਸੁਨੀਤਾ ਰਾਣੀ ਚਾਰ ਮਹੀਨੇ ਦੀ ਗਰਭਵਤੀ ਸੀ। ਪਰਿਵਾਰ ਨੇ ਕਰੀਬ ਸੱਤ ਅੱਠ ਨੌਜਵਾਨਾਂ ਤੇ ਘਰ 'ਚ ਵੜ ਕੇ ਗੋਲੀਆਂ ਚਲਾਉਣ ਦੇ ਇਲਜ਼ਾਮ ਲਗਾਏ ਨੇ।
ਸਰ, ਸਵੇਰੇ ਜਦੋਂ ਅਸੀਂ ਬਾਹਰ ਖੜੇ ਤਾਂ ਸਾਡੇ ਨਾਲ ਇਹਨਾਂ ਨੇ ਪੰਜ ਸੱਤ ਜਾਣਿਆਂ ਨੇ ਪ- ਇਹਨਾਂ ਕੁੱਟਮਾਰ ਕੀਤੀ। ਉਹ- ਉਹਨਾਂ ਦਾ ਨਾਂ ਸਰ, ਇੱਕ ਦਾ ਨਾਂ ਬੋਬੀ ਸਿੰਘ ਸਨ of Mukhtiar Singh, Mewa Singh son of Mukhtiar Singh, Nishan Singh son of Janu Singh, Sunny Singh son of Mukhtiar Singh, Sewa Singh son of Mukhtiar Singh, Bittu Singh son of Janu Singh, Bikar Singh son of Sukha Singh, Sukha Singh son of Bora Singh, Karan Singh son of Sirja Singh, ਇੱਕ ਇਹ, ਜੋਧਾ ਸਿੰਘ ਰਤੋਕੇ ਸਰ, ਉਹਨਾਂ ਦਾ ਸਨ ਆਫ ਨਹੀਂ ਪਤਾ। ਇਹਨਾਂ ਨੇ ਵਾਰਦਾਤ ਕਰਦਿਆਂ ਸਾਰੀ ਮੇਵਾ ਸਿੰਘ ਨੇ, ਬੋਬੀ ਸਿੰਘ ਨੇ ਤੇ ਨਿਸ਼ਾਨ ਸਿੰਘ ਨੇ, ਇਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਪੰਜ ਸੱਤ ਫਾਇਰ ਕੀਤੇ ਤਾਂ ਬੋਬੀ ਨੇ ਜਦੋਂ ਫਾਇਰ ਕੀਤਾ, ਮੇਰੇ ਗੋਲੀ ਲੱਗਣ ਲੱਗੀ ਤਾਂ ਮੇਰੀ ਵਾਈਫ ਭੱਜ ਕੇ ਅੱਗੇ ਹੋਈ ਤੇ ਫਿਰ ਜਿਹੜਾ ਬੋਬੀ ਦੀ ਗ- ਰ- ਗੋਲੀ ਦੇ ਨਾਲ ਉਹਨਾਂ ਦੇ ਨਾਲ ਲੱਗ ਕੇ ਗੋਲੀ ਮੌਕੇ ਤੇ ਸਰ ਡੈੱਡ ਹੋ ਗਏ। ਫਿਰ ਅਸੀਂ ਸਰਕਾਰੀ ਹਸਪੀਟਲ ਲਿਆਂਦਾ, ਸਾਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਵੀ ਇਹ ਡੈੱਡ ਹੋ ਗਏ ਨੇ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਸਰ, ਮੇਰੀ ਰਿਕਵੈਸਟ ਤੇ ਇਹੋ ਹੀ ਮੰਗ ਆ ਕਿ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਜਲਦ ਤੋਂ ਜਲਦ ਜਿੰਨੀ ਵੀ ਕਾਰਵਾਈ ਹੋ ਸਕਦੀ, ਗ੍ਰਿਫਤਾਰ ਹੋਣ ਤੇ ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਹੋਇਆ ਜਾਵੇ। ਮੁਕੱਦਮਾ ਦਰਜ ਸਰ ਕਰ ਲਿਆ ਇਹਨਾਂ ਨੇ, ਪਰ ਮੈਂ ਇਹੋ ਚਾਹੁੰਦਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਹਨਾਂ ਨੇ ਸਾਡੇ ਨੇੜ ਦੇ ਘਰ ਰੇਸ਼ਮ ਸਿੰਘ ਦੇ ਕੋਠੇ ਤੇ ਚੜ੍ਹ ਕੇ, ਇਹਨਾਂ ਦੀ ਬੈਕ ਸਾਈਡ ਦੇ ਨਾਲ ਹੀ ਕੋਠੇ ਲੱਗਦੇ, ਇਹਨਾਂ ਨੇ ਉੱਥੋਂ ਸਾਨੂੰ ਰੋੜੇ ਤੇ ਦਾਤਰ ਮਾਰੇ। ਉੱਥੋਂ ਦਾਤਰ ਖੜਕਾਉਂਦੇ ਸੀ ਤੇ ਰੋੜੇ ਮਾਰੇ ਤੇ ਇਹਨਾਂ ਨੇ ਇਹਨਾਂ ਤਿੰਨਾਂ ਨੇ ਪਿਸਟਲ ਦੀਆਂ ਫਾਇਰ ਕਰਨ ਲੱਗ ਪਏ। ਸਰ, ਜਦੋਂ ਬੋਬੀ ਦੀ ਗੋਲੀ ਲੱਗੀ ਤਾਂ ਮੌਕੇ ਤੇ ਮੇਰੇ ਵਾਈਫ ਡੈੱਡ ਹੋ ਗਏ। ਹਸਪੀਟਲੋਂ ਸਾਨੂੰ ਜਵਾਬ ਦਿੱਤਾ ਗਿਆ।
ਮ੍ਰਿਤਕਾ ਦੀ ਸੱਸ ਮੁਤਾਬਕ ਘਰ 'ਚ ਵੜੇ ਸੱਤ ਅੱਠ ਨੌਜਵਾਨਾਂ ਵਿੱਚੋਂ ਤਿੰਨ ਕੋਲ ਪਿਸਤੌਲ ਸੀ, ਜਿਨ੍ਹਾਂ ਨੇ ਗੋਲੀ ਸਿੱਧੀ ਉਸ ਦੀ ਨੂੰਹ ਦੇ ਸਿਰ 'ਚ ਮਾਰੀ। ਉਧਰ ਘਟਨਾ ਤੋਂ ਬਾਅਦ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਡੀਐਸਪੀ ਦਫ਼ਤਰ ਬਾਹਰ ਰੱਖ ਕੇ ਪ੍ਰਦਰਸ਼ਨ ਕੀਤਾ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਮੇਰਾ ਪੁੱਤ ਦੋ ਸਾਲ ਜੇਲ੍ਹ ਕੱਟ ਕੇ ਆਇਆ। ਇਹਦੇ ਨਾਲ ਉਹ ਮੁੰਡੇ ਬਸਤੀ ਚ ਆਏ ਆ ਬਾਹਰੋਂ ਮਿਲਣ। ਇਹਨਾਂ ਨੇ ਸਾਨੂੰ ਕਿਹਾ ਤੁਸੀਂ ਘਰ ਸੱਦ ਕੇ ਆਣਾ, ਪੁੱਛ ਸਾਡੇ ਐਮਸੀ ਨੂੰ। ਤੇ ਰਾਤੀ ਮੇਰੇ ਪੁੱਤ ਨੇ ਜਾ ਕੇ ਐਮਸੀ ਨੇ ਤੇ ਉਹਨੇ ਤਲਵਿੰਦਰ ਨੇ ਮਾਫੀ ਮੰਗਾਈ ਆ ਵੀ ਤੁਸੀਂ ਮਾਫੀ ਮੰਗ ਲਓ। ਕੋਈ ਮੇਰਾ ਪੁੱਤ ਰਾਤ ਜਾ ਕੇ ਦਰਬਾਰ ਤੇ ਮਾਫੀ ਮੰਗੀ ਆ ਵੀ ਸਾਡਾ ਤੁਹਾਡੇ ਨਾਲ ਕੋਈ ਝਗੜਾ ਨਹੀਂ। ਤੜਕੇ ਆਣ ਕੇ ਤੇ ਇਹਨੇ ਮੁੰਸ਼ੀ ਨੇ ਤੇ ਬਿੱਟੂ ਨੇ ਤੇ ਬੋਬੀ ਨੇ ਆਣ ਕੇ ਗੋਲੀ ਮਾਰ ਦਿੱਤੀ।
ਮੇਵਾ ਵੀ।
ਮੇਵਾ ਮੇਵਾ ਸਿੰਘ ਉਹਨੇ ਵੀ ਆਣ ਕੇ ਨਾਲ ਇੱਕ ਸੇਵਾ ਏ ਇਹ ਮੁੰਸ਼ੀ, ਸੇਵਾ, ਬਿੱਟੂ, ਵਿੱਕੀ, ਸ਼ੰਨੀ, ਇਹਨਾਂ ਨੇ ਆਣ ਕੇ ਤੇ ਬੋਬੀ, ਸੁੱਖਾ, ਮੁਖਤਿਆਰ ਸਿੰਘ ਤੇ ਵ- ਬੋਬੀ ਨੇ ਗੋ- ਗਾੜੀਆਂ ਪਿਸਤੌਲ, ਪਹਿਲੋਂ ਬੋਬੀ ਆਇਆ ਗਾੜੀ ਗਾੜੀ, ਸਾਰਿਆਂ ਕੋ ਪਿਸਤੌਲ ਆ, ਇਹਨਾਂ ਸਾਰਿਆਂ ਕੋ ਪਿਸਤੌਲ ਆ ਤੇ ਬੋਬੀ ਨੇ ਆਣ ਕੇ ਮੇਰੀ ਨੌਂ ਦੇ ਸਿੱਧੀ ਗੋਲੀ ਮਾਰ ਦਿੱਤੀ।
ਤੇ ਸੇਵਾ ਸੇਵਾ ਤੇ ਦੂਜਾ ਛੰਨੀ। ਛੰਨੀ। ਤੇ ਸੁੱਖਾ ਵੀ। ਤੇ ਉਹਦਾ ਮੁੰਡਾ ਵੱਡਾ ਗੁਰਲਾਲ।
ਜਦਕਿ ਪੁਲਿਸ ਨੇ ਦੋਸ਼ੀਆਂ ਖਿਲਾਫ ਕੇਸ ਦਰਜ ਕਰ ਲਿਆ ਅਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤੇ ਜਾਣ ਤੋਂ ਬਾਅਦ ਪੋਸਟਮਾਰਟਮ ਕਰਵਾਉਣ ਲਈ ਲਾਸ਼ ਨੂੰ ਸਿਵਲ ਹਸਪਤਾਲ ਪੱਟੀ ਭੇਜਿਆ ਗਿਆ। ਜਾਣਕਾਰੀ ਮੁਤਾਬਕ ਦੋਵੇਂ ਧਿਰਾਂ ਆਪਸ ਵਿੱਚ ਗੁਆਂਢੀ ਨੇ ਅਤੇ ਪਹਿਲਾਂ ਵੀ ਕਿਸੇ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਝਗੜਾ ਹੋਇਆ ਸੀ। Bureau report, Central Punjab T V.